ਮਹਾਜਨ ਬਾਣੀ ਪੱਤਰਿਕਾ ਦੀ ਇੱਕ ਵਿਸ਼ੇਸ਼ ਮੀਟਿੰਗ ਅੰਮ੍ਰਿਤਸਰ ਦੇ ਮੁੱਖ ਸੰਪਾਦਕ ਰਮੇਸ਼ ਗੁਪਤਾ ਦੀ ਅਗਵਾਈ ਹੇਠ ਹੈਰੀਟੇਜ ਕਲੱਬ ਵਿਖੇ ਹੋਈ। ਇਸ ਮੌਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਆਮ ਆਦਮੀ ਪਾਰਟੀ ਦੇ ਇੰਚਾਰਜ ਜਸਕਰਨ ਬੰਦੇਸ਼ਾ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਦਾ ਸਾਰੇ ਮੈਂਬਰਾਂ ਵੱਲੋਂ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮੀਟਿੰਗ ਦੌਰਾਨ ਰਮੇਸ਼ ਗੁਪਤਾ ਨੇ ਪੱਤਰਿਕਾ ਬਾਰੇ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ ਅਤੇ ਦੱਸਿਆ ਕਿ ਪੱਤਰਿਕਾ ਨੂੰ ਗੂਗਲ ਦੇ ਮਹਾਜਨ ਬਾਣੀ ਪੇਜ ਤੇ ਵੀ ਪੜ੍ਹਿਆ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਸਭਾ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਅਤੇ ਉਹਨਾਂ ਦੇ ਬੱਚਿਆਂ ਲਈ ਸਕੂਲ ਫੀਸ ਅਤੇ ਕਿਤਾਬਾਂ, ਕਾਪੀਆਂ ਅਤੇ ਆਰਥਿਕ ਮਦਦ ਵੀ ਕੀਤੀ ਜਾਂਦੀ ਹੈ। ਇਸ ਮੌਕੇ ਪੱਤਰਿਕਾ ਦੇ ਪ੍ਰਚਾਰ ਮੰਤਰੀ ਗੁਲਸ਼ਨ ਮਹਾਜਨ, ਅਰਵਿੰਦਰ ਸਿੰਘ ਪੱਟੀ, ਬਲਵਿੰਦਰ ਸਿੰਘ, ਪੁਰਸ਼ੋਤਮ ਸਿੰਘ, ਕਮਲ ਗੁਪਤਾ, ਰਾਕੇਸ਼ ਮਹਾਜਨ, ਓਮ ਪ੍ਰਕਾਸ਼ ਮਹਾਜਨ, ਵਿਜੇ ਕੁਮਾਰ ਮਹਾਜਨ ਅਤੇ ਵਰਿੰਦਰ ਮਹਾਜਨ ਸਣੇ ਸਾਰੇ ਮੈਂਬਰ ਮੌਜੂਦ ਸਨ।
ਸਰ, ਅੱਜ ਅਦਾਰਾ ਮਹਾਜਨ ਬਾਣੀ ਵਧਾਈ ਦਾ ਪਾਤਰ ਹੈ ਕਿ ਇੰਨੇ ਲੰਬੇ ਅਰਸੇ ਤੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ ਔਰ ਇਹਦੇ ਵਿੱਚ ਸਮਾਜ ਦੇ ਵਿੱਚ ਵਿਚਰੀਆਂ ਜੋ ਵੀ ਅ, ਨਿਤ ਦਿਨ ਦੀਆਂ ਘਟਨਾਵਾਂ ਔਰ ਸਾਰਿਆਂ ਨੂੰ ਕਲਮਬੰਦ ਕਰਕੇ ਮਹੀਨਾਵਾਰ ਜਿਹੜਾ ਇਹ ਪੱਤਰਕਾਰ ਜਿਹੜੇ ਅ, ਪੱਤਰਕਾਰਤਾ ਜਿਹੜੀ ਹੈਗੀ ਆ, ਲੋਕਾਂ ਦਾ ਵਿੱਚ ਬੜਾ ਵੱਡਾ ਯੋਗਦਾਨ ਹੈ, ਤਾਂ ਕਿ ਸਮਾਜ ਨੂੰ, ਦੇਸ਼ ਨੂੰ ਔਰ ਆਪਣਾ ਹੋਰ ਜਿੰਨੇ ਵਰਗ ਹੈਗੇ ਆ ਸੁਸਾਇਟੀ ਦੇ, ਉਹਨਾਂ ਤੱਕ ਆਪਣੀ ਜਿਹੜੀ ਗੱਲ ਪਹੁੰਚਾਉਣ ਲਈ ਇਹ ਬਹੁਤ ਵੱਡੇ ਵਧਾਈ ਦੇ ਪਾਤਰ ਨੇ। ਔਰ ਦੂਸਰੀ ਨਾਲ ਨਾਲ ਮੈਂ ਕਹਿਣਾ ਚਾਹੂੰਗਾ ਕਿ ਇਹ ਮਹਿਜ ਇੱਕ ਮਹਾਜਨ ਬਾਣੀ ਇੱਕ ਅਖਬਾਰ ਨਹੀਂ ਹੈ, ਇੱਕ ਸੰਸਥਾ ਵਾ ਮਹਾਜਨ ਭਰਾਵਾਂ ਦਾ, ਵਪਾਰੀ ਭਰਾਵਾਂ ਦਾ, ਸਮਾਜ ਦੇ ਵਿੱਚ ਜਿਹੜੇ ਉੱਘੇ ਯੋਗਦਾਨ ਦੇਣ ਵਾਲੇ ਬੰਦਿਆਂ ਦਾ ਵਿਚਾਰ ਜਿਹੜੇ ਲੋਕਾਂ ਤੱਕ ਪਹੁੰਚਾਉਂਦੇ ਆ।
ਸਭ ਤੋਂ ਪਹਿਲਾਂ ਤੋਂ ਮੈਂ ਸ੍ਰੀ ਜਸਕਰਨ ਬੰਦੇਸ਼ਾ ਜੀ ਦਾ ਆਭਾਰ ਵਿਅਕਤ ਕਰਾਂਗਾ, ਧੰਨਵਾਦ ਦੇਵਾਂਗਾ, thanks ਕਰਾਂਗਾ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਨਿਕਾਲ ਕੇ ਸਾਡੇ ਇੱਥੇ ਪਧਾਰੇ ਨੇ ਔਰ ਆਪਣੀ ਟੀਮ ਨਾਲ ਪਧਾਰੇ ਨੇ, ਭੱਟੀ ਜੀ ਨਾਲ, ਪੁਰਸ਼ੋਤਮ ਜੀ ਨਾਲ ਔਰ ਦੂਸਰੇ ਸੱਜਣ ਜਿਹੜੇ ਆਏ ਨੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਮੈਂ ਆਭਾਰ ਵਿਅਕਤ ਕਰਦਾ ਔਰ ਆਸ਼ਾ ਕਰਦਾ ਜਿਹੜੇ ਵਚਨ ਉਹਨਾਂ ਨੇ ਅੱਜ ਕੀਤੇ ਨੇ ਉਹ ਪੂਰੇ ਕਰਨਗੇ। ਐਸੀ ਆਸ- ਆਸ਼ਾ ਕਾਮਨਾ ਨਾਲ ਮੈਂ ਉਹਨਾਂ ਦਾ ਇੱਕ ਵਾਰ ਪ੍ਰਤੀ ਫਿਰ ਅ, ਆਭਾਰ ਵਿਅਕਤ ਕਰਨਾ।
ਮਾਦਰ ਮਹਾਜਨ ਬਾਣੀ ਜਿਹੜੀ ਪੱਤਰਿਕਾ, ਮਾਸਿਕ ਪੱਤਰਿਕਾ ਹੈ, ਹਰ ਮਹੀਨੇ ਛਪਦੀ ਹੈ। ਉਹ ਲਗਭਗ ਪੱਚੀ ਸੌ ਮਤਲਬ ਅਖਬਾਰ ਛਪਦੀ ਹੈ ਔਰ ਇਹ ਸਾਰੇ ਹਿੰਦੁਸਤਾਨ ਦੇ ਗੋਸ਼ੇ ਗੋਸ਼ੇ ਜਾਂਦੀ ਹੈ। ਇਸ ਕਰਕੇ ਇਹਨੂੰ ਲਗਭਗ ਅੱਜ ਛੱਬੀ ਸਾਲ ਹੋ ਗਏ ਆ ਔਰ ਮੈਂ ਇਹਨਾਂ ਸਾਰਾ ਸ਼ੇਅਰ ਜਿਹੜਾ ਮਤਲਬ ਕਮਲ ਜੀ ਔਰ ਰਮੇਸ਼ ਗੁਪਤਾ ਜੀ ਜਿਹੜੇ ਮੁੱਖ ਸੰਪਾਦਕ ਹੈ, ਅ, ਕੀ ਕਹਿੰਦੇ ਸੇਠੀ ਸਾਹਿਬ ਔਰ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ, ਮਹਾਜਨ ਬਰਾਦਰੀ ਦੀ ਦੀ ਸੇਵਾ ਕੀਤੀ ਹੈ ਔਰ ਇੱਕ ਪੱਤਰਕਾਰਾ ਬਣਾ ਕੇ ਤੇ ਸਾਰਿਆਂ ਦੇ ਗੋਸ਼ੇ ਹਿੰਦੁਸਤਾਨ ਦੇ ਵਿੱਚ ਵੰਡੀ ਹੈ ਔਰ ਉਹ ਅੱਗੇ ਵੀ ਇਹ ਚੱਲਦੀ ਰਹੇਗੀ।